ਡਿਪਟੀ ਕਮਿਸ਼ਨਰ ਪਠਾਨਕੋਟ ਕਮ ਨਗਰ ਨਿਗਮ ਕਮਿਸ਼ਨਰ ਪਠਾਨਕੋਟ ਅਦਿੱਤਿਆ ਉੱਪਲ ਦੇ ਦਿਸ਼ਾ ਨਿਰਦੇਸ਼ ਤੇ ਅੱਜ ਨਗਰ ਨਿਗਮ ਦੇ ਜੁਆਇੰਟ ਕਮਿਸ਼ਨਰ ਸੁਰਜੀਤ ਸਿੰਘ ਵੱਲੋਂ ਪਠਾਨਕੋਟ ਸ਼ਹਿਰ ਵਿੱਚੋਂ ਅਵਾਰਾ ਪਸ਼ੂਆਂ ਨੂੰ ਡੇਰੀਵਾਲ ਵਿਖੇ ਗਊਸ਼ਾਲਾ ਵਿੱਚ ਪਹੁੰਚਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨੋਡਲ ਅਫਸਰ ਵਿਕਰਮ ਨੇ ਦੱਸਿਆ ਕਿ ਪਠਾਨਕੋਟ ਸ਼ਹਿਰ ਵਿੱਚ ਅਵਾਰਾ ਪਸ਼ੂਆਂ ਕਾਰਨ ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਵਾਸੀਆਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਇਹਨਾਂ ਕਾਰਨ ਕਈ ਹਾਦਸੇ ਵੀ ਵਾਪਰ ਰਹੇ ਸਨ, ਜਿਸ ਦੇ ਉੱਤੇ ਪਹਿਲ ਦੇ ਆਧਾਰ ਤੇ ਕਾਰਵਾਈ ਕਰਦਿਆਂ ਡਿਪਟੀ ਕਮਿਸ਼ਨਰ ਪਠਾਨਕੋਟ ਕਮ ਨਗਰ ਨਿਗਮ ਕਮਿਸ਼ਨਰ ਪਠਾਨਕੋਟ ਅਦਿੱਤਿਆ ਉੱਪਲ ਦੇ ਦਿਸ਼ਾ ਨਿਰਦੇਸ਼ ਤੇ ਜੁਆਇੰਟ ਕਮਿਸ਼ਨਰ ਸੁਰਜੀਤ ਸਿੰਘ ਵੱਲੋਂ ਅਵਾਰਾ ਪਸ਼ੂਆਂ ਨੂੰ ਡੇਰੀਵਾਲ ਵਿਖੇ ਗਊਸ਼ਾਲਾ ਵਿੱਚ ਪਹੁੰਚਾਉਣ ਲਈ ਟੀਮ ਦਾ ਗਠਨ ਕੀਤਾ ਗਿਆ। ਉਹਨਾਂ ਦੱਸਿਆ ਕਿ ਅੱਜ ਇਸ ਕੰਮ ਦੀ ਸ਼ੁਰੂਆਤ ਰੇਲਵੇ ਕਲੋਨੀ ਅਤੇ ਅਮਰੂਦਾਂ ਵਾਲੀਆਂ ਝੁੱਗੀਆਂ ਮੁਹੱਲੇ ਵਿੱਚੋਂ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਅੱਜ ਦੁਪਹਿਰ ਬਾਅਦ ਤੱਕ ਕਰੀਬ ਛੇ ਪਸ਼ੂਆਂ ਨੂੰ ਗਊਸ਼ਾਲਾ ਵਿੱਚ ਪਹੁੰਚਾਇਆ ਗਿਆ ਹੈ ਅਤੇ ਸ਼ਾਮ ਤੱਕ ਵੀਹ ਪਸ਼ੂਆਂ ਨੂੰ ਰੋਜ਼ਾਨਾ ਗਊਸ਼ਾਲਾ ਤੱਕ ਪਹੁੰਚਾਉਣ ਦਾ ਟੀਚਾ ਮਿੱਥਿਆ ਗਿਆ। ਉਹਨਾਂ ਦੱਸਿਆ ਕਿ ਪੂਰੇ ਸ਼ਹਿਰ ਵਿੱਚ ਘੁੰਮ ਰਹੇ ਅਵਾਰਾ ਪਸ਼ੂਆਂ ਨੂੰ ਫੜ ਕੇ ਗਊਸ਼ਾਲਾ ਵਿੱਚ ਪਹੁੰਚਾਇਆ ਜਾਵੇਗਾ। ਇਸ ਮੌਕੇ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਵੀ ਸਖਤ ਹਦਾਇਤ ਦਿੱਤੀ ਹੈ ਕਿ ਜੇਕਰ ਕਿਸੇ ਦਾ ਕੋਈ ਪਾਲਤੂ ਪਸ਼ੂ ਵੀ ਗਲੀਆਂ ਜਾਂ ਸੜਕਾਂ ਤੇ ਨਜ਼ਰ ਆਉਂਦਾ ਹੈ ਤਾਂ ਉਸ ਨੂੰ ਗਊਸ਼ਾਲਾ ਵਿੱਚ ਭੇਜ ਦਿੱਤਾ ਜਾਵੇਗਾ। ਉੱਥੇ ਹੀ ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਕਿਸੇ ਖਾਸ ਜਗ੍ਹਾ ਤੇ ਅਵਾਰਾ ਪਸ਼ੂ ਵਿਖਾਈ ਦਿੰਦੇ ਹਨ ਤਾਂ ਉਹ ਉਸ ਦੀ ਸੂਚਨਾ ਨਗਰ ਨਿਗਮ ਪਠਾਨਕੋਟ ਵਿਖੇ ਦੇ ਸਕਦੇ ਹਨ ਅਤੇ ਨਗਰ ਨਿਗਮ ਪਠਾਨਕੋਟ ਵੱਲੋਂ ਅਵਾਰਾ ਪਸ਼ੂਆਂ ਨੂੰ ਫੜ ਕੇ ਗਊਸ਼ਾਲਾ ਤੱਕ ਭੇਜ ਦਿੱਤਾ ਜਾਵੇਗਾ।
ਇੱਥੇ ਪਸ਼ੂ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ, ਕੀ ਮੁਹਿੰਮ ਚਲਾਈ ਗਈ ਹੈ ਜੀ?
ਹਾਂਜੀ, ਮਾਨਯੋਗ ਡੀਸੀ ਕਮ ਕਮਿਸ਼ਨਰ ਪਠਾਨਕੋਟ, ਉਹਨਾਂ ਨੇ ਡਿਊਟੀ ਲਵਾਈ ਸੁਰਜੀਤ ਸਿੰਘ ਜੁਆਇੰਟ ਕਮਿਸ਼ਨਰ ਸਾਹਿਬ ਦੀ, ਉਹਨਾਂ ਨੇ ਮੈਨੂੰ ਨੋਡਲ ਅਫਸਰ ਲਾਇਆ। ਮੈਂ ਤੇ ਪੰਕਜ ਸਰ ਆਪਾਂ ਕੰਮ ਕਰ ਰਹੇ ਹਾਂ। ਪਹਿਲਾ ਦਿਨ ਆ ਸਾਡਾ।
ਜੀ।
ਅਸੀਂ ਦੋ ਮੇਲ ਫੜੇ ਤੇ ਚਾਰ ਫੀਮੇਲ ਫੜੀਆਂ ਤੇ ਸਾਡਾ ਪਹਿਲਾ ਚੱਕਰ ਹਾਲੇ ਡੇਲੀ ਡੇਲੀ।
ਜੀ। ਕਿਹੜੇ ਏਰੀਏ 'ਚ ਸ਼ੁਰੂਆਤ ਕੀਤੀ ਸਰ?
ਅੱਜ ਅਸੀਂ ਪਹਿਲਾਂ ਚੁੱਕੀਆਂ ਯੂਨਾਈਟਡ ਹੋਟਲ ਦੇ ਬੈਕ ਸਾਈਡ, ਹੁਣ ਅਸੀਂ ਰੇਲਵੇ ਸਟੇਸ਼ਨ ਤੇ ਰੇਲਵੇ ਕਲੋਨੀ 'ਚ ਅੱਜ ਕਰ ਰਹੇ ਹਾਂ ਟਾਰਗੇਟ।
ਜੀ।
ਇਸ ਤੋਂ ਬਾਅਦ ਅਮਰੂਦਾਂ ਵਾਲੀ ਝੁੱਗੀਆਂ।
ਜੀ।
ਅਸੀਂ ਡੇਲੀ ਵੀਹ ਗਾਈਆਂ ਚੁੱਕਣੀਆਂ ਕਰਨੀਆਂ।
ਜੀ। ਤੇ ਸ਼ਹਿਰ ਦੇ ਵਿੱਚ ਅ, ਸਰ ਕਿੰਨੀਆਂ ਗਾਈਆਂ ਚੁੱਕਣ ਦਾ ਟਾਰਗੇਟ ਹੈਗਾ ਵਾ?
ਤੇ ਆਪਾਂ ਜਿੱਥੇ ਜਿੱਥੇ ਸਾਨੂੰ ਲੱਭਣਗੀਆਂ ਆਪਾਂ ਕਲੀਨ ਕਰਾਂਗੇ।
ਠੀਕ।
ਜਿਹੜੇ ਮੰ ਸਬਜ਼ੀ ਮੰਡੀ, ਗਾਂਧੀ ਚੌਂਕ, ਮਮੂਨ, ਜਿਹੜੇ ਵੀ ਏਰੀਏ ਸਾਨੂੰ ਲੱਭਣਗੀਆਂ। ਮੇਰਾ ਨੰਬਰ ਹੈਗਾ seven nine eight six seven nine three zero four zero. ਜੇ ਕਿਸੇ ਨੂੰ ਕੋਈ ਕੰਪਲੇਨ ਹੈ, ਕਿਸੇ ਨੇ ਕੋਈ ਮਤਲਬ ਮੇਰੇ ਕਾਲ ਕਰ ਸਕਦਾ ਮੈਨੂੰ, ਜੇ ਕਿਸੇ ਨੇ ਆਪਣੇ ਏਰੀਏ 'ਚੋਂ ਗਾਈਆਂ ਚੁਕਾਉਣੀਆਂ।
ਤੇ ਸਰ ਅ, ਕਈ ਜਿਹੜੀਆਂ ਪਾਲਤੂ ਪਸ਼ੂ ਵੀ ਨੇ ਜਿਹੜੇ ਉਹ ਸੜਕਾਂ ਤੇ ਘੁੰਮਦੇ ਨੇ, ਅ, ਗਲਾਂ ਦੇ ਵਿੱਚ ਰੱਸੇ ਪਏ ਨੇ, ਦੁਧਾਰੂ ਪਸ਼ੂ ਨੇ, ਉਹਨਾਂ ਨੂੰ ਵੀ ਸਰ ਚੁੱਕਿਆ ਜਾਏਗਾ?
ਹਾਂਜੀ,
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨੇ ਡੰਗਰ ਛੱਡੇ ਹੋਏ ਨੇ?
ਮੈਂ ਸਰਕਾਰੀ ਅਦਾਰੇ ਜਾਂ ਕਿਤੇ ਵੀ ਕਿਤੇ ਗਲੀ 'ਚ ਕੋਈ ਗਾਂ ਸਾਨੂੰ ਲੱਭਦੀ ਫ- ਅਸੀਂ ਫੜ ਲਈ, ਭਾਵੇਂ ਉਹ ਪਾਲਤੂ ਹੋਏ ਤੇ ਭਾਵੇਂ ਅਵਾਰਾ ਹੋਏ, ਅਸੀਂ ਚੱਕਣੀ ਚੱਕਣੀ ਹੈ।
ਜੀ। ਤੇ ਸਰ ਇਹ ਗਾਈਆਂ ਕਿੱਥੇ ਲਿਜਾਈਆਂ ਜਾ ਰਹੀਆਂ ਨੇ?
ਅਸੀਂ ਗਊਸ਼ਾਲਾ ਲੈ ਕੇ ਜਾ ਰਹੇ ਹਾਂ, ਨਗਰ ਨਿਗਮ ਦੀ ਗਊਸ਼ਾਲਾ ਆਪਣੇ ਡੇਅਰੀ ਵਾਲੇ ਹੈਗੀ ਆ, ਉੱਥੇ ਲੈ ਜਾ ਰਹੇ ਹਾਂ ਅਸੀਂ।
ਜੀ।